ਪੜ੍ਹਨਾ, ਸੁਣਨਾ, ਵਿਚਾਰਨਾ, ਮੰਨਣਾ ਤੇ ਹਿਰਦੇ 'ਚ ਵਸਾਉਣਾ, ਕਿਉਂਕਿ ਸੁਣਿਆ ਮੰਨਿਆ ਮਨ ਕੀਤਾ ਭਾਉ। ਗੁਰੂ ਦੇ ਬਚਨਾਂ ਤੇ ਫਿਰ ਜੇ ਅਸੀਂ ਬਚਨ ਮੰਨਾਂਗੇ, ਫਿਰ ਗੁਰੂ ਅੰਗ ਸੰਗ ਆ, ਫਿਰ ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਕੇ ਭੂਤੇ। ਗੁਰਮੁਖ ਪਿਆਰਿਓ, ਜੇ ਕੋਈ ਬਚਨ ਮੰਨੇ ਫਿਰ ਗੁਰੂ ਪਹਿਰੇਦਾਰ। ਪੜਿਓ ਪਿਆਰ ਵਿੱਚ, ਫਿਰ ਸਮਾਪਤੀ 'ਚ ਸ਼ਾਮਲ ਹੋਵਾਂਗੇ ਸਾਰੇ। ਉਹ ਜੇ ਕੋਈ ਬਚਨ ਮੰਨੇ ਵਈ ਸਿੱਖ ਮੇਰਾ, ਉਹਦਾ ਤਾਂ ਮੈਂ
ਪਹਿਰੇਦਾਰ ਹਾਂ।
ਜੇ ਕੋਈ ਬਚਨ ਮੰਨੇ ਵਈ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਜੇ ਕੋਈ ਬਚਨ ਮੰਨੇ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਜੇ ਕੋਈ ਬਚਨ ਮੰਨੇ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਉਹ ਬਚਨ ਮੰਨੇ ਸਿੱਖ ਮੇਰਾ, ਮੰਨੇ ਵਈ ਸਿੱਖ ਮੇਰਾ, ਉਹਦਾ ਤਾਂ ਮੈਂ ਪਹਿਰੇਦਾਰ ਹਾਂ। ਜੇ ਕੋਈ ਬਚਨ ਮੰਨੇ ਵਈ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਉਹ ਬਚਨ ਮੰਨੇ ਵਈ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਜੇ ਕੋਈ ਬਚਨ ਮੰਨੇ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਜੇ ਕੋਈ ਬਚਨ ਮੰਨੇ ਸਿੱਖ ਮੇਰਾ,
ਉਹਦਾ ਤਾਂ ਮੈਂ ਪਹਿਰੇਦਾਰ ਹਾਂ।
ਜੇ ਕੋਈ ਬਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਸਾਰੀ ਰਾਤ ਪਹਿਰਾ ਦੇਵੇ, ਆਪ ਚੌਕੀਦਾਰ ਹੋ। ਗੁਰੂ ਅੰਗ ਸੰਗ ਖੜ ਜਾਂਦਾ, ਗੁਰੂ ਪਹਿਰੇਦਾਰ ਬਣ ਖੜ ਜਾਂਦਾ। ਆਓ ਗੁਰੂ ਦਾ ਬਚਨ ਮੰਨੀਏ, ਗੁਰੂ ਦਾ ਹੁਕਮ ਮੰਨੀਏ। ਤੇ ਹੁਕਮ ਕੀ ਆ? ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਰਸਨਾ ਸਫਲੀ ਕਰਿਓ, ਰਬਤਾ ਦੀ ਧਾਰਨਾ ਕੋਈ ਰਸਨਾ ਵਾਂਝੀ ਨਾ ਰਹੇ। ਉਹ ਤਬੈ ਚਲਾਇਓ ਪੰਥ, ਆਗਿਆ ਭਈ ਹੈ ਅਕਾਲ ਕੀ। ਤਬੈ ਚਲਾਇਓ ਪੰਥ, ਆਗਿਆ ਭਈ ਹੈ ਅਕਾਲ ਕੀ।
ਤਬ ਚਲਾਇਓ ਪੰਥ ਆਗਿਆ ਭਈ ਹੈ ਅਕਾਲ ਕੀ। ਤਬ ਚਲਾਇਓ ਪੰਥ ਆਗਿਆ ਭਈ ਹੈ ਅਕਾਲ ਕੀ।
ਤਬ ਚਲਾਇਓ ਪੰਥ ਆਗਿਆ ਪਈ ਹੈ ਅਕਾਲ ਕੀ। ਤਬ ਚਲਾਇਓ ਪੰਥ ਆਗਿਆ ਪਈ ਹੈ ਅਕਾਲ ਕੀ।
ਓ ਗੁਰੂ ਮਾਨਿਓ ਗ੍ਰੰਥ, ਆਗਿਆ ਭਈ ਹੈ ਅਕਾਲ ਕੀ। ਗੁਰੂ ਮਾਨਿਓ ਗ੍ਰੰਥ, ਆਗਿਆ ਭਈ ਹੈ ਅਕਾਲ ਕੀ।
ਗੁਰੂ ਮਾਨਿਓ ਗ੍ਰੰਥ ਆਗਿਆ ਪਈ ਹੈ ਅਕਾਲ ਕੀ। ਗੁਰੂ ਮਾਨਿਓ ਗ੍ਰੰਥ ਆਗਿਆ
ਭਈ ਹੈ ਅਕਾਲ ਕੀ।
ਗੁਰੂ ਮਾਨਿਓ ਗ੍ਰੰਥ ਆਗਿਆ ਪਈ ਹੈ ਅਕਾਲ ਕੀ। ਗੁਰੂ ਮਾਨਿਓ ਗ੍ਰੰਥ ਆਗਿਆ ਪਈ ਹੈ ਅਕਾਲ ਕੀ।
ਆਗਿਆ ਭਈ ਅਕਾਲ ਕੀ।
ਤਬੈ ਚਲਾਇਓ ਪੰਥ
ਗੁਰੂ ਮਾਨਿਓ ਗ੍ਰੰਥ।
ਆਓ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਾ ਮਿਲेंगे ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ। ਆਓ ਗੁਰੂ ਦੇ ਲੜ ਲੱਗੀਏ, ਇਹ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਗੁਰਮੁਖ ਪਿਆਰਿਓ ਮੁਬਾਰਕ ਜੋ ਸੇਵਾਦਾਰਾਂ ਨੇ ਸੇਵਾ ਕੀਤੀ, ਜੋ ਗੁਰੂ ਚਰਨਾਂ 'ਚ ਚੱਲ ਕੇ ਆਏ ਔਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤ ਸੰਚਾਰ ਜੋਗੇ ਵਾਲਾ ਵਿਖੇ ਹੋ ਰਿਹਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕ ਸਮਾਗਮ ਦੀ ਸਮਾਗਮ ਦੀ ਸਫਲਤਾ ਲਈ। ਬਾਬਾ ਰੇਸ਼ਮ ਸਿੰਘ ਖੁਖਰਾਣੇ ਵਾਲੇ, ਬਾਬਾ ਬਲਦੇਵ ਸਿੰਘ ਜੀ ਸਤਿਕਾਰਯੋਗ ਜੋਗੇ ਵਾਲੇ, ਔਰ ਜਿਨ੍ਹਾਂ ਗੁਰਮੁਖਾਂ ਨੇ ਸੇਵਾ ਕੀਤੀ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ, ਭਾਈ ਗੁਰਤੇਜ ਸਿੰਘ ਮਹੇਸ਼ਰੀ ਇੰਗਲੈਂਡ ਤੋਂ ਔਰ ਭਾਈ ਮੱਖਣ ਸਿੰਘ ਜੀ ਰੋਡੇ ਨਗਰ ਤੋਂ, ਜਿਨ੍ਹਾਂ ਇਸ ਸਮਾਗਮਾਂ ਲਈ ਆਪਣੇ ਤਨ ਮਨ ਧਨ ਦੀ ਸੇਵਾ, ਔਰ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਆਏ ਮਹਾਂਪੁਰਖਾਂ ਦਾ। ਸੰਤ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ, ਜਿਨ੍ਹਾਂ ਨੇ ਦੋ ਦਿਨ ਕੀਰਤਨ ਦੀ ਵੀ ਹਾਜ਼ਰੀ ਭਰੀ ਹੈ। ਆਪੋ ਆਪਣੇ ਨਗਰਾਂ 'ਚ ਗੁਰਮੁਖ ਪਿਆਰਿਓ ਮਹਾਂਪੁਰਖਾਂ ਨੂੰ ਬੁਲਾਓ, ਕੀਰਤਨ ਦੀਵਾਨ ਸਜਾਓ, ਗੁਰਮਤਿ ਦਾ ਪ੍ਰਚਾਰ ਹੋਵੇ, ਨਹੀਂ ਤੇ ਮੜੀਆਂ ਕਬਰਾਂ ਦਾ ਬੋਲਬਾਲਾ ਹੋ ਰਿਹਾ, ਪਖੰਡਵਾਦ ਦਾ ਬੋਲਬਾਲਾ। ਇਹ ਦਿਨ ਰਾਤ ਪੰਥਕ ਸੇਵਾ ਲਹਿਰ ਦੇ ਵਿੱਚ ਸੇਵਾ ਕਰਦੇ ਆ। ਆਪੋ ਆਪਣੇ ਨਗਰਾਂ 'ਚ ਬੁਲਾਓ, ਧਰਮ ਪ੍ਰਚਾਰ ਇਹਨਾਂ ਤੋਂ ਕਰਾਓ। ਜਿੱਥੇ ਦਾਸ ਨੂੰ ਹੁਕਮ ਲਾਓਗੇ, ਬਹੁਤ ਨਗਰਾਂ ਦੀਆਂ ਸੰਗਤਾਂ ਨੇ ਦੀਵਾਨਾਂ ਵਾਸਤੇ ਹੁਕਮ ਕੀਤਾ, ਜਿਵੇਂ ਜਿਵੇਂ ਸਮਾਂ ਬਣੇਗਾ ਦਿਨ ਰਾਤ ਤੁਹਾਡੀ ਸੇਵਾ 'ਚ, ਜਿੱਥੇ ਹੁਕਮ ਕਰੋ ਸਮਾਂ ਬਣੇਗਾ, ਆਪ ਜੀ ਦੇ ਗੁਰਮੁਖ ਪਿਆਰੇ ਦਰਸ਼ਨ ਦਿਦਾਰੇ ਕਰਾਂਗੇ। ਇਸੇ ਤਰ੍ਹਾਂ ਬਾਬਾ ਮਹਿੰਦਰ ਸਿੰਘ ਜੀ ਜਨੇਰ ਤੋਂ ਆਏ ਆ, ਬਾਬਾ ਕੁਲਦੀਪ ਸਿੰਘ ਜੀ ਧੱਲੇਕਿਆਂ ਤੋਂ ਆਏ, ਬਾਬਾ ਬਲਕਾਰ ਸਿੰਘ ਜੀ ਭਾਗੋਕਿਆਂ ਵਾਲੇ ਦੋ ਦਿਨ ਹਾਜ਼ਰੀ ਭਰਦੇ ਰਹੇ। ਔਰ ਇਸੇ ਤਰ੍ਹਾਂ ਨਾਨਕਸਰ ਤੋਂ ਕੁਝ ਗੁਰਮੁਖ ਮਹਾਂਪੁਰਖ ਆਏ ਆ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਸਤਿਕਾਰ ਹੈ ਜੋ ਗੁਰਦਰਬਾਰ ਵਿੱਚ ਆਏ। ਗ੍ਰੰਥੀ ਸਿੰਘ, ਗਿਆਨੀ ਸਿੰਘ, ਟਕਸਾਲੀ ਸਿੰਘ, ਜਥੇਦਾਰ, ਪੰਚ, ਸਰਪੰਚ, ਨਗਰ ਪੰਚਾਇਤਾਂ, ਗੁਰਦੁਆਰਾ ਕਮੇਟੀਆਂ, ਸਾਰਿਆਂ ਨੂੰ ਜੀ ਆਇਆਂ ਗੁਰਦਰਬਾਰ ਦੇ ਅੰਦਰ। ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਹਾਜ਼ਰੀ ਭਰੀ, ਸੇਵਾ 'ਚ ਹਿੱਸਾ ਲਿਆ। ਉਹ ਸਾਰੇ ਰਲ ਕੇ ਸ਼ੁਕਰਗੁਜ਼ਾਰ ਹੋਈਏ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ, ਜਿਨ੍ਹਾਂ ਦੀ ਰਹਿਮਤ ਬਖਸ਼ਿਸ਼ ਦੇ ਸਦਕਾ ਗੁਰਮੁਖ ਪਿਆਰਿਓ ਇਹ ਸੇਵਾਵਾਂ ਤੇ ਸਮਾਗਮ ਚੱਲ ਰਹੇ ਆ। ਪੰਥਕ ਸੇਵਾ ਲਹਿਰ ਦਾਦੂ ਸਾਹਿਬ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਜੋ ਸੇਵਾਵਾਂ ਚੱਲ ਰਹੀਆਂ ਨੇ ਗੁਰਮੁਖ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਤੁਹਾਡੇ 'ਚ ਬਹੁਤ ਸਾਰੇ ਮੈਂ ਦੇਖ ਰਿਹਾ ਮੈਂਬਰ ਬਣੇ ਜੋ ਪੰਥਕ ਸੇਵਾ ਲਹਿਰ ਦੇ ਸੇਵਾਵਾਂ ਨਿਭਾਉਂਦੇ ਆ। ਮੋਰਚਿਆਂ ਦੇ ਅੰਦਰ ਵੀ, ਚਾਹੇ ਦੇਹਰਾਦੂਨ ਜਾ ਕੇ ਲਾਇਆ, ਚਾਹੇ ਦਿੱਲੀ ਜਾ ਕੇ ਲਾਇਆ, ਚਾਹੇ ਹੋਰ ਇਲਾਕੇ 'ਚ ਪਖੰਡਵਾਦ ਦੇ ਖਿਲਾਫ ਮੋਰਚੇ ਚੱਲਦੇ ਰਹਿੰਦੇ ਆ। ਗੁਰੂ ਦੀ ਕਿਰਪਾ ਦੇ ਸਦਕਾ ਸਾਰੇ ਸਹਿਯੋਗ ਦਿੰਦੇ ਹੋ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਪਖੰਡਵਾਦ ਦੇ ਖਿਲਾਫ ਜੋ ਡੇਰਾ ਸਰਸਾ, ਨੂਰ ਮਹਿਲ, ਹੋਰ ਜਿਹੜੇ ਭਨਿਆਰੇ ਵਾਲੇ ਵਰਗੇ ਪਖੰਡੀ ਔਰ ਉਹਨਾਂ ਦਾ ਭਾਈਚਾਰਾ, ਉਹਨਾਂ ਖਿਲਾਫ ਸੰਘਰਸ਼ ਚੱਲ ਰਿਹਾ। ਸਤਿਗੁਰ ਦੀ ਕਿਰਪਾ ਦੇ ਨਾਲ ਪਖੰਡਵਾਦ ਨਾਲੋਂ ਤੋੜ ਕੇ ਗੁਰੂ ਗ੍ਰੰਥ ਪੰਥ ਨਾਲ ਜੋੜਨ ਦਾ ਉਪਰਾਲਾ, ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਆ। ਬੜੀਆਂ ਮੁਸ਼ਕਲਾਂ ਚੋਂ ਵੀ ਲੰਘਣਾ ਪੈਂਦਾ, ਪਰ ਗੁਰੂ ਦੀ ਕਿਰਪਾ ਦੇ ਸਦਕਾ ਮੁਸ਼ਕਲਾਂ ਮੁਸ਼ਕਲਾਂ ਨਹੀਂ ਲੱਗਦੀਆਂ ਜਦੋਂ ਗੁਰੂ ਦਾ ਹੱਥ ਹੋਵੇ, ਸੰਗਤਾਂ ਦਾ ਸਹਿਯੋਗ ਹੋਵੇ। ਇਹਨਾਂ ਗੁਰਮੁਖ ਪਿਆਰਿਓ ਸੇਵਾਵਾਂ ਵਿੱਚ ਭਾਵੇਂ ਸਰਕਾਰਾਂ ਫਰੀਦਕੋਟ, ਫਿਰੋਜ਼ਪੁਰ ਜੇਲ੍ਹ 'ਚ ਬੰਦ ਕਰ ਦੇਣ, ਭਾਵੇਂ ਬਠਿੰਡਾ ਤੇ ਭਾਵੇਂ ਕਪੂਰਥਲਾ, ਤੇ ਆ ਹੁਣ ਮਿਹਰਬਾਨੀ ਕੀਤੀ ਪੰਜਾਬ ਵਾਲਿਆਂ ਨੇ ਫੜ ਕੇ ਹਰਿਆਣੇ ਵਾਲਿਆਂ ਨੂੰ ਫੜਾਤਾ ਸੀਗਾ ਹਿਸਾਰ ਜੇਲ੍ਹ 'ਚ, ਪਰ ਤੁਸੀਂ ਹਜ਼ਾਰਾਂ ਸਿੱਖ ਜਾ ਪਹੁੰਚੇ ਉੱਥੇ। ਇਕੱਤੀ ਤਰੀਕ ਨੂੰ ਸਿੰਘ ਗਏ, ਹਜ਼ਾਰਾਂ ਸਿੱਖ ਰੋਡ ਜਾਮ ਹੋ ਗਏ ਹਿਸਾਰ ਦੇ। ਤੇ ਫਿਰ ਗੁਰਮੁਖ ਪਿਆਰਿਓ ਅਗਲੇ ਦਿਨ ਹੀ ਰਿਹਾਈ, ਗੁਰੂ ਨੇ ਕਿਰਪਾ ਕਰਤੀ। ਪੰਥਕ ਜਥੇਬੰਦੀਆਂ, ਸੰਤ ਮਹਾਂਪੁਰਖ ਤੇ ਸੰਗਤਾਂ, ਗੁਰੂ ਕਾ ਖਾਲਸਾ, ਇਹਨਾਂ ਵੱਲੋਂ ਕੋਈ ਕਮੀ ਨਹੀਂ। ਗੁਰਮੁਖ ਪਿਆਰਿਓ ਇਹਨਾਂ ਨੇ ਤਾਂ ਗੁਰਮੁਖ ਪਿਆਰਿਓ ਆਪਦੇ ਪ੍ਰਬੰਧ ਕਰਤੇ, ਪਰ ਗੁਰੂ ਦੀ ਕਿਰਪਾ। ਉਹੀ ਕੇਸ ਤੁਹਾਨੂੰ ਪਤਾ, ਕਈ ਪੁੱਛਦੇ ਜੀ ਕਿਹੜਾ ਕੇਸ ਸੀਗਾ, ਜਦੋਂ ਸਰਬਤ ਦਾ ਕੜਾਹਾ ਘੋਲਿਆ ਸੀ ਨਾ ਪਖੰਡੀ ਨੇ, ਤੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਨਾਲ ਸਾਂਝ ਭਿਆਲੀ ਨਹੀਂ ਰੱਖਣੀ। ਆ ਸਿਆਸੀਆਂ ਨੇ ਤਾਂ ਪਾ ਲਈ ਹੁਣ, ਪਰ ਗੁਰੂ ਕੇ ਸਿੱਖ ਅੱਜ ਵੀ ਸਟੈਂਡ ਤੇ ਖੜੇ ਆ। ਵੜ ਗਿਆ ਸੀ ਘੋਰਨੇ 'ਚ, ਦੋ ਮਹੀਨਿਆਂ ਬਾਅਦ ਨਿਕਲਿਆ ਪਹਿਲੀ ਵਾਰ, ਤੇ ਅੱਗੋਂ ਫਿਰ ਢਾਈ ਤਿੰਨ ਸੌ ਸਿੰਘ ਲੈ ਕੇ ਘੇਰ ਲਿਆ ਸੀ, ਉਹਦੇ ਨਾਲ ਹਜ਼ਾਰਾਂ ਪੈਰੋਕਾਰ ਸੀ। ਆਪਦੇ ਡੇਰੇ 'ਚ ਆਪਣੇ ਮਜਮਾ ਜਿਹਾ ਲਾਈ ਬੈਠਾ ਸੀ, ਗਾਣੇ ਜੇ ਗਾਈ ਜਾਵੇ, ਜਿਵੇਂ ਹੁਣ ਤੁਸੀਂ ਦੇਖਿਆ ਹੀ ਆ। ਹੁਣ ਤੇ ਜਮਾ ਹੱਦ ਲਾਤੀ, ਪੰਜਾਬ ਦੇ ਲੋਕ ਜਾਣੋਂ ਹਟ ਗਏ, ਤੋਰੀ ਫੁਲਕਾ ਬੰਦ ਹੋ ਗਿਆ, ਹੁਣ ਨਚਾਰਾਂ ਨੂੰ ਨੱਚਣ ਲੱਗ ਗਿਆ ਸਟੇਜ ਦੇ ਉੱਤੇ। ਜੋ ਨਚਾਰ ਨੱਚਦੇ ਆ ਨਾ, ਐ ਸਟੇਜਾਂ ਤੇ ਨੱਚਦਾ ਹੁਣ ਤੋਰੀ ਫੁਲਕਾ ਆਪਣਾ ਚਲਾਉਣ ਵਾਸਤੇ। ਤੇ ਉਦੋਂ ਹੀ ਮਜਮਾ ਜਿਹਾ ਲਾਈ ਬੈਠਾ ਸੀ, ਜਾ ਪਹੁੰਚੇ ਗੁਰਮੁਖ ਪਿਆਰਿਓ, ਫਿਰ ਭੱਜ ਗਿਆ ਮੈਕ ਜਿਹਾ ਛੱਡ ਕੇ, ਜੋੜਾ ਲਾ ਕੇ, ਕੰਧ ਟੱਪ ਕੇ। ਗੁਰਮੁਖ ਪਿਆਰਿਓ ਛੇ ਸੱਤ ਹਜ਼ਾਰ ਪੈਰੋਕਾਰ ਉਹਦਾ, ਸਾਡੇ ਨਾਲ ਢਾਈ ਤਿੰਨ ਸੌ ਸਿੰਘ ਹੀ ਸੀ ਤਿਆਰ ਬਰ ਤਿਆਰ। ਪਰ ਜਦੋਂ ਖਾਲਸੇ ਨੇ ਛੱਡੇ ਜਕਾਰੇ, ਫਿਰ ਜਕਾਰਿਆਂ ਮੂਹਰੇ ਕੌਣ ਖੜਦਾ? ਗੁਰੂ ਕੇ ਸਿੰਘਾਂ ਨੇ। ਫਿਰ ਜਦੋਂ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡੇ ਤੇ ਪਖੰਡੀ ਭੱਜ ਲਿਆ ਕੰਧ ਟੱਪ ਕੇ, ਪਤਾ ਨਹੀਂ ਉੱਥੇ ਹੀ ਬਾਂਗ ਦੇਣਾ ਹੀ ਜੇ ਕਿਤੇ ਆ ਜਾਂਦਾ ਕਾਬੂ ਉਦਣ, ਪਰ ਲੰਘ ਗਿਆ ਉਸ ਵੇਲੇ। ਕਈ ਆ ਮੈਨੂੰ ਹੁਣ ਕਹਿੰਦੇ ਬਾਬਾ ਜੀ ਅੱਗੇ ਨਾਲੋਂ ਕਮਜ਼ੋਰ ਜੇ ਬੜੇ ਹੋ ਗਏ, ਤੁਹਾਡੀ ਸਿਹਤ ਬੜੀ ਘਟ ਗਈ ਆ। ਤੇ ਮੈਂ ਬੇਨਤੀ ਕਰਦਾ ਹੁੰਦਾ, ਮੈਂ ਗੁਰਮੁਖੋ ਕਮਜ਼ੋਰ ਨਹੀਂ ਹੋਇਆ, ਮੈਂ ਤਾਂ ਫਿੱਟ ਜੀ ਕੀਤੀ ਆ ਸਿਹਤ। ਪਤਾ ਕਿਉਂ? ਮੈਂ ਕਿਹਾ ਉਦੋਂ ਕੰਧ ਟੱਪ ਕੇ ਪਖੰਡੀ ਭੱਜ ਗਿਆ ਸੀ, ਹੁਣ ਭੱਜਣ ਨਹੀਂ ਦੇਣਾ, ਐਰਕਾਂ ਦਾ ਢਾਹ ਕੇ ਧੌਣ ਤੇ ਗੋਡਾ ਰੱਖ ਲੈਣਾ ਜਿੱਥੇ।
ਉਦੋਂ ਭੱਜ ਗਿਆ ਸੀਗਾ, ਹੁਣ ਭੱਜਣ ਨਹੀਂ ਦੇਣਾ, ਹੁਣ ਤਾਂ ਢਾਹ ਕੇ ਧੌਣ ਤੇ ਗੋਡਾ ਰੱਖ ਲੈਣਾ। ਭਾਰ ਜਿਹਾ ਗੁਰਮੁਖ ਵਿਆਹ ਸਿਹਤ ਘਟਾਈ, ਕਮਜ਼ੋਰ ਨਹੀਂ ਹੋਏ, ਫਿੱਟ ਜੇ ਹੋਏ ਆ। ਇਹ ਪਖੰਡੀ ਭੱਜਣ ਨਹੀਂ ਦੇਣਾ ਹੁਣ ਜਿੱਦਣ ਕਦੇ ਵਾਹ ਪੈ ਗਿਆ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸੇਵਾ ਬਖਸ਼ਣ। ਜਿਹੜਾ ਗੁਰੂ ਗ੍ਰੰਥ ਪੰਥ ਦਾ ਦੋਖੀ ਆ, ਗੁਰੂ ਦੀਆਂ ਪਰੰਪਰਾਵਾਂ ਨੂੰ ਕਤਲ ਕਰਦਾ, ਉਹਦੇ ਨਾਲ ਸਾਡੀ ਕਾਹਦੀ ਆ? ਸਿਆਸੀਆਂ ਨੂੰ ਹੋਊਗੀ ਸਾਂਝ ਭਿਆਲੀ, ਵੋਟਾਂ ਲੈਣੀਆਂ ਹੋਣਗੀਆਂ, ਪਰ ਗੁਰੂ ਪੰਥ ਖਾਲਸਾ ਤੇ ਹਮੇਸ਼ਾ ਪਖੰਡੀਆਂ ਨਾਲ ਸਿੱਝਦਾ ਆਇਆ ਤੇ ਸਿੱਝਦਾ ਰਹਿਣਾ। ਜਿਹੜਾ ਪਖੰਡੀਆਂ ਦਾ ਭਾਈਵਾਲ ਬਣੂਗਾ, ਉਹਨਾਂ ਨਾਲ ਵੀ ਖਾਲਸਾ ਸਿੱਝਦਾ ਆਇਆ ਤੇ ਸਿੱਝਦਾ ਰਹਿਣਾ। ਆਓ ਗੁਰਮੁਖ ਪਿਆਰੇ, ਹੁਣ ਆਨੰਦ ਸਾਹਿਬ ਦੇ ਪਾਠ ਵਿੱਚ ਜੁੜਨਾ। ਮੈਂ ਬਹੁਤ ਧੰਨਵਾਦ ਕਰਦਾ ਸੰਗਤਾਂ ਦਾ।